ਹੈਲੋ, ਸਤਿ ਸ਼੍ਰੀ ਅਕਾਲ ਜੀ। Jot Boutique ਚੈਨਲ 'ਤੇ ਤੁਹਾਡਾ ਸਵਾਗਤ ਹੈ। ਅਤੇ ਅੱਜ ਆਪਾਂ ਲੈ ਕੇ ਆਏ ਹਾਂ ਕੱਟ ਪੀਸ। ਦੇਖੋ ਕਿੰਨੇ ਸੋਹਣੇ ਸੋਹਣੇ ਕੱਟ ਪੀਸ ਨੇ। ਇਹ ਦੋ ਮੀਟਰ ਦਸ ਦਾ, ਦੋ ਦਸ ਦਾ ਹੈਗਾ। ਬਹੁਤ ਸੋਹਣੇ ਸੋਹਣੇ ਕੱਟ ਪੀਸ ਨੇਗੇ। ਡਿਜ਼ਾਈਨ ਦੇਖੋ, ਇਹ ਤਿੰਨ ਤੀਹ ਦਾ ਹੈਗਾ, ਇਹ ਸਾਢੇ ਪੰਜ ਮੀਟਰ ਹੋ ਗਿਆ ਹੈਗਾ। ਅਤੇ ਜਲਦੀ ਤੋਂ ਜਲਦੀ ਮੇਰੀਆਂ ਭੈਣਾਂ ਫਾਇਦਾ ਲਿਆ ਕਰੋ ਅਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਿਆ ਕਰੋ। ਵੀਡੀਓ ਨੂੰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਤੁਹਾਡੇ ਤੱਕ ਸਾਰੀ ਵੀਡੀਓ ਪਹੁੰਚ ਸਕਣ। ਇੱਕ ਮੇਰੀ ਭੈਣਾਂ ਨੂੰ ਮੈਂ ਇਹ ਬੇਨਤੀ ਕਰਦੀ ਆਂਗੀ ਅਤੇ ਮੈਂ ਨਾਲ ਹੀ ਤੁਹਾਨੂੰ ਦੱਸੀ ਜਾ ਰਹੀ ਹਾਂ ਅਤੇ ਨਾਲ ਦੀ ਨਾਲ ਤੁਸੀਂ ਆਪਣੇ ਪੀਸ ਦੇਖੀ ਚੱਲੋ ਅਤੇ ਆਪਣਾ ਜ਼ਿਆਦਾ ਸਮਾਂ ਵੇਸਟ ਨਾ ਹੋਵੇ। ਅਤੇ ਮੇਰੀ ਭੈਣਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ, ਇੱਕ ਤਾਂ ਭੈਣੋ ਤੁਸੀਂ ਕਾਲ ਨਾ ਕਰਿਆ ਕਰੋ, ਮੈਸੇਜ ਕਰਿਆ ਕਰੋ। ਇੱਕ ਆਪਾਂ ਨੇ ਸ਼ੋਪ ਦੇ ਉੱਤੇ ਕਸਟਮਰ ਦਾ ਆਉਣ ਦਾ ਵੀ, ਸੂਟ ਲੈ ਕੇ ਜਾਣ ਦਾ ਉਹ ਕੰਮ ਬੰਦ ਕਰਤਾ। ਆਪਾਂ ਨੇ ਸਿੱਧਾ ਔਨਲਾਈਨ ਔਡਰ ਰੱਖ ਲਏ ਨੇ। ਜਿਹੜੀ ਵੀ ਮੇਰੀ ਭੈਣਾਂ ਨੇ ਲੈਣੇ ਨੇ, ਉਹ ਔਨਲਾਈਨ ਔਡਰ ਕਰਿਆ ਕਰੋ ਅਤੇ ਕਾਲ ਨਾ ਕਰਿਆ ਕਰੋ, ਮੈਸੇਜ ਕਰਕੇ ਛੱਡ ਦਿਆ ਕਰੋ। ਥੋੜ੍ਹਾ ਜ਼ਿਆਦਾ ਬਿਜੀ ਹੋਣ ਕਰਕੇ ਅਸੀਂ ਤੁਹਾਨੂੰ ਰਿਪਲਾਈ ਤਾਂ ਜ਼ਰੂਰ ਦੇਵਾਂਗੇ, ਥੋੜ੍ਹਾ ਜਿਹਾ ਵੇਟ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ। ਦੇਖੋ ਕਿੰਨੇ ਸੋਹਣੇ ਸੋਹਣੇ ਕੱਟ ਪੀਸ ਨੇ। ਸਾਢੇ ਚਾਰ ਮੀਟਰ ਦਾ ਕੱਟ ਪੀਸ ਹੈ। ਦੇਖੀ ਚੱਲੋ, ਇੱਕ ਤੋਂ ਇੱਕ ਸੋਹਣੇ ਤੋਂ ਸੋਹਣੇ ਪ੍ਰਿੰਟ ਨੇ, ਬਹੁਤ ਸੋਹਣੇ ਪ੍ਰਿੰਟ ਡਿਜ਼ਾਈਨ ਨੇ। ਇਹ ਭੈਣੋ ਕੁਛ ਕੁ ਪੀਸ ਆਪਣੇ ਕੋਲ ਰਸੀਆ ਦੇ ਨੇ, ਕੁਛ ਕੁ ਆਪਣੇ ਕੋਲ ਟੇਸਟਾ ਦੇ ਵਿੱਚ ਬ੍ਰਾਂਡ ਆਏ ਹੋਏ ਨੇ, ਕੁਛ ਕੁ ਦਾਸ ਦੇ ਕੱਟ ਪੀਸ ਨੇਗੇ, ਦਾਸ ਬ੍ਰੈਂਡ ਦੇ ਕੱਟ ਪੀਸ ਨੇ। ਇਹ ਆਪਣੇ ਕੋਲ ਅਲੱਗ-ਅਲੱਗ ਕੋ ਬ੍ਰੈਂਡ ਨੇਗੇ ਅਤੇ ਬਾਕੀ ਇਹ ਰੰਗ ਰਸੀਆ ਦਾ ਬ੍ਰਾਂਡ ਹੈ, ਇਹ ਚਾਰ ਪਚਾਨਵੇਂ ਦਾ ਹੈਗਾ। ਅਤੇ ਸਾਰੀਆਂ ਦੇਖੀ ਜਾਇਆ ਕਰੋ। ਮੈਂ ਮੇਰੀਆਂ ਭੈਣਾਂ ਨੂੰ ਇਹੀ ਕਹਿੰਦੀ ਹਾਂ, ਦਿਲੋਂ ਮੈਂ ਮੇਰੀਆਂ ਭੈਣਾਂ ਦਾ ਧੰਨਵਾਦ ਕਰਦੀ ਜਿਹੜੀ ਮੇਰੀ ਵੀਡੀਓ ਨੂੰ ਇੰਨਾ ਪਿਆਰ ਸਤਿਕਾਰ ਦਿੰਦੀਆਂ ਨੇਗੀਆਂ ਅਤੇ ਮੈਨੂੰ ਸੂਟਾਂ ਦੀ ਵੀਡੀਓ ਪਾਉਣ ਹੀ ਨਹੀਂ ਦੇ ਰਹੀਆਂ ਮੇਰੀਆਂ ਭੈਣਾਂ। ਕੱਟ ਪੀਸਾਂ ਦੀ ਵੀਡੀਓ, ਕੱਟ ਪੀਸਾਂ ਦੀ ਵੀਡੀਓ ਦੀ ਡਿਮਾਂਡ ਆਈ ਜਾ ਰਹੀ ਹੈ। ਇਹ ਚਾਰ ਸੱਤਰ ਹੈ। ਕੁਝ ਕੁ ਭੈਣਾਂ ਕਹਿੰਦੀਆਂ ਨੇ ਕਿ ਸੂਟਾਂ ਦੀ ਵੀਡੀਓ ਪਾਓ ਅਤੇ ਜ਼ਿਆਦਾ ਕਮੈਂਟ ਕੱਟ ਪੀਸਾਂ ਦੇ ਹੁੰਦੇ ਨੇ। ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈ, ਚਾਰ ਪੈਂਤੀ ਦਾ। ਬਹੁਤ ਸੋਹਣੇ ਸੋਹਣੇ ਕੱਟ ਪੀਸ ਨੇ, ਚਾਰ ਪੰਜਾਹ ਦੇ ਵਿੱਚ ਹੈ ਅਤੇ ਬਹੁਤ ਸੋਹਣੇ ਡਿਜ਼ਾਇਨ, ਰੰਗ, ਬਹੁਤ ਯੂਨੀਕ ਜਿਹੇ ਪੀਸ ਨੇ। ਬਹੁਤ ਵਧੀਆ, ਤੁਸੀਂ ਲਾਹਾ ਲੈ ਸਕਦੇ ਹੋ। ਦੇਖੀ ਜਾਓ ਵੀਡੀਓ ਨੂੰ ਭੈਣੋ, ਸਕਿੱਪ ਨਾ ਕਰਿਆ ਕਰੋ ਤਾਂ ਕਿ ਤੁਸੀਂ ਸਾਰੇ ਵੀਡੀਓ ਨੂੰ ਦੇਖ ਕੇ ਉਹਦੇ ਵਿੱਚ ਲਾਈਟ, ਡਾਰਕ ਸਾਰੇ ਕਲਰ ਆ ਜਾਂਦੇ ਨੇ। ਬਾਕੀ ਤੁਹਾਨੂੰ ਕੋਈ ਵੀ ਜਿਹੜਾ ਤੁਸੀਂ ਲੈਣਾ ਹੁੰਦਾ, ਉਹਦਾ ਸਕਰੀਨਸ਼ੋਟ ਲਿਆ ਕਰੋ। ਅਤੇ ਕੁਛ ਭੈਣਾਂ ਐ ਕੁਛ ਸਮਾਂ ਹੀ, ਕੁਝ ਕੁ ਘੰਟੇ ਹੀ ਸ਼ੋਪ ਦੇ ਉੱਤੇ ਸੂਟ ਖੜ੍ਹਦੇ ਨੇ ਅਤੇ ਜਲਦੀ ਸੇਲ ਹੋ ਜਾਂਦੇ ਨੇ। ਅਤੇ ਸ਼ੋਪ 'ਤੇ ਤਾਂ ਬਹੁਤ ਜ਼ਿਆਦਾ ਰਸ਼ ਹੋਣ ਕਰਕੇ ਪੀਸਾਂ 'ਚੋਂ ਪੀਸ ਲੱਭਦਾ ਨਹੀਂ ਸੀ, ਤਾਂ ਕਰਕੇ ਅਸੀਂ ਸ਼ੋਪ 'ਤੇ ਕਸਟਮਰ ਨੂੰ ਬੁਲਾਉਣਾ ਬੰਦ ਕਰਤਾ। ਇਸ ਕਰਕੇ ਅਸੀਂ ਔਨਲਾਈਨ ਔਨਲਾਈਨ ਔਡਰ ਹੀ ਰੱਖ ਲਏ ਨੇ। ਦੇਖੋ ਭੈਣੇ, ਇਹ ਚਾਰ ਮੀਟਰ ਦਾ, ਇੱਕ ਤੋਂ ਇੱਕ ਹਟ ਕੇ ਪ੍ਰਿੰਟ ਨੇਗੇ। ਅਤੇ ਮੈਂ ਮੇਰੀ ਭੈਣਾਂ ਨੂੰ ਇਹੀ ਕਹਿੰਦੀ ਹਾਂ ਵੀ ਦਿਲੋਂ ਧੰਨਵਾਦ ਕਰਦੀ ਹਾਂ ਮੇਰੀ ਵੀਡੀਓ ਦੇਖਣ ਲਈ। ਭੈਣੇ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਕਿ ਅਗਲੀ ਵੀਡੀਓ ਸਾਰੀਆਂ ਤੁਹਾਡੇ ਤੱਕ ਪਹੁੰਚ ਸਕਣ। ਅਤੇ ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ, ਵੀਡੀਓ ਨੂੰ ਪੂਰੀ ਧਿਆਨ ਦੇ ਨਾਲ ਦੇਖਿਆ ਕਰੋ ਅਤੇ ਉਹਦੇ ਵਿੱਚ ਸਾਰੇ ਤੁਹਾਨੂੰ ਸੋਹਣੇ ਸੋਹਣੇ ਪੀਸ ਮਿਲਣਗੇ। ਦੇਖੋ ਨਾ, ਇਹ ਚਾਰ ਸੱਤਰ ਦਾ ਪੀਸ ਹੈ। ਦੇਖੋ ਭੈਣਾ, ਸਾਢੇ ਚਾਰ ਦਾ।
ਚਾਰ ਪੰਜਾਹ ਦੇ ਵਿੱਚ ਹੈ ਇਹ। ਇਹ ਤਿੰਨ ਪਚਾਨਵੇਂ ਦਾ ਪੀਸ ਹੈ। ਦੇਖੋ ਕਿੰਨਾ ਸੋਹਣਾ ਪੀਸ ਹੈਗਾ। ਬਹੁਤ ਸੋਹਣੇ ਸੋਹਣੇ ਪੀਸ ਨੇ, ਬਲੈਕ ਦੇ ਵਿੱਚ ਹੈ। ਕੋਈ ਇੱਕ ਮੇਰੀ ਭੈਣ ਨੇ ਪਹਿਲਾਂ ਵੀਡੀਓ ਦੇਖ ਕੇ ਮੈਨੂੰ ਬਲੈਕ ਦੇ ਉੱਪਰ ਟਿੱਕ ਲਾ ਕੇ ਭੇਜਿਆ ਸੀਗਾ, ਉਹ ਸੇਲ ਹੋ ਗਿਆ। ਦੇਖੋ ਮੇਰੀ ਭੈਣ ਨੂੰ ਜੇ ਇਹ ਪਸੰਦ ਹੋਊਗਾ। ਦੇਖੋ ਇਹ ਵੀ ਬਲੈਕ ਦੇ ਵਿੱਚ ਹੈ, ਇਹ ਚਾਰ ਮੀਟਰ ਹੈਗਾ, ਇਹ ਚਾਰ ਪੰਜਾਹ ਹੈਗਾ। ਅਤੇ ਦੇਖੋ ਪ੍ਰਿੰਟ ਦੇਖੋ ਭੈਣੇ ਕਿੰਨੇ ਸੋਹਣੇ ਸੋਹਣੇ ਆਉਂਦੇ ਨੇ ਇਹਨਾਂ ਦੇ ਵਿੱਚ। ਅਤੇ ਆਪਾਂ ਯੂਨਿਕ ਜਿਹੇ ਪੀਸ ਲੈ ਕੇ ਆਉਂਦੇ ਹੁੰਦੇ ਹਾਂ ਵੀ ਆਏ ਜੋ ਕੋਈ ਆਪਣੀ ਦੁਕਾਨ 'ਤੇ ਇੱਕ ਵੀ ਪੀਸ ਆਪਣੇ ਕੋਲ ਪਿਆ ਨਹੀਂ ਰਹਿੰਦਾ, ਸਾਰੇ ਦੇ ਸਾਰੇ ਸੇਲ ਹੋ ਜਾਂਦੇ ਨੇ। ਕੋਈ ਇਹ ਨਹੀਂ ਹੈਗਾ ਵੀ ਪੰਜਾਹ ਪੀਸਾਂ ਦੇ ਵਿੱਚੋਂ ਆਪਣੇ ਕੋਲ ਦੋ ਪੀਸ ਬਚ ਗਏ, ਇੱਕ ਵੀ ਪੀਸ ਨਹੀਂ ਬਚਦਾ ਹੈਗਾ। ਸਗੋਂ ਦੀ ਆਪਣੇ ਕੋਲ ਔਡਰ ਫਾਸਟ ਪਏ ਰਹਿੰਦੇ ਨੇ। ਤਿੰਨ ਵੀਹ ਹੈ। ਬਹੁਤ ਜ਼ਿਆਦਾ ਕਸਟਮਰ ਦੀ ਡਿਮਾਂਡ ਆ ਰਹੀ ਹੈ ਇਹਨਾਂ ਨੂੰ। ਤਿੰਨ ਮੀਟਰ ਹੈ ਅਤੇ ਇਹ ਥੋੜ੍ਹਾ ਜਿਹਾ ਹਟ ਕੇ ਪ੍ਰਿੰਟ ਥੋੜ੍ਹਾ ਜਿਹਾ ਇਹਨਾਂ ਦੇ ਵਿੱਚ ਆ ਦੋ ਸੇਮ ਨੇਗੇ ਅਤੇ ਇੱਕ ਦਾ ਥੋੜ੍ਹਾ ਜਿਹਾ ਕਲਰ ਫਰਕ ਹੈ। ਇਹ ਵਾਲੇ ਸੇਮ ਨੇ, ਉਹ ਨੀਚੇ ਵਾਲੇ ਦਾ ਥੋੜ੍ਹਾ ਜਿਹਾ ਕਲਰ ਦਾ ਫਰਕ ਹੈ। ਦੇਖੋ ਕਿੰਨੇ ਸੋਹਣੇ ਸੋਹਣੇ ਪੀਸ ਨੇਗੇ। ਆਪਾਂ ਸੂਟ ਦਾ ਕੱਪੜਾ ਪੂਰਾ ਕਰਕੇ ਦੇਵਾਂਗੇ। ਇਹ ਦੋ ਸੱਤਰ ਹੈ, ਇਹ ਚਾਰ ਸੱਤਰ ਹੈਗਾ। ਅਤੇ ਜਿਹੜੀ ਮੇਰੀਆਂ ਭੈਣਾਂ ਆਪ ਸਟਿਚ ਕਰਦੀਆਂ ਨੇਗੀਆਂ, ਉਹ ਤਾਂ ਬਹੁਤ ਸੋਹਣੇ ਡਿਜ਼ਾਇਨ ਦੇ ਨਾਲ ਸਟਿਚ ਕਰਕੇ ਪਾ ਲੈਣਗੀਆਂ। ਕੋਈ ਲੈਸਿਜ ਵਗੈਰਾ ਲਾ ਕੇ ਵੀ ਘੱਟ ਕੱਪੜੇ 'ਚ ਤਿਆਰ ਸੂਟ ਕਰ ਸਕਦੀਆਂ ਨੇ। ਅਤੇ ਜਿਹੜੀ ਮੇਰੀ ਭੈਣਾਂ ਨੇ ਆਪ ਸਟਿਚ ਕਰਨੇ ਹੁਣ, ਉਹਨਾਂ ਨੂੰ ਤਾਂ ਇਹ ਸੂਟ ਬਹੁਤ ਹੀ ਘੱਟ ਰੇਟ ਦੇ ਵਿੱਚ ਤਿਆਰ ਹੋ ਜਾਂਦੇ ਨੇ, ਕਿਉਂਕਿ ਭੈਣਾਂ ਆਪ ਸੂਟ ਸਟਿਚ ਕਰ ਲੈਂਦੀਆਂ ਨੇ, ਸਿਲਾਈ ਦੀ ਬੱਚਤ ਹੋ ਜਾਂਦੀ ਹੈ ਅਤੇ ਇੱਧਰੋਂ ਕੱਟ ਪੀਸਾਂ ਦੇ ਵਿੱਚ ਸੂਟ ਬਣ ਜਾਂਦਾ। ਕੁਛ ਵੀ ਨਹੀਂ ਲੱਗਦਾ ਇਹਨਾਂ ਸੂਟਾਂ 'ਤੇ ਤਾਂ। ਦੇਖੋ ਕਿੰਨਾ ਸੋਹਣਾ ਕਲਰ ਹੈ, ਇਹ ਤਿੰਨ ਤੀਹ ਦੇ ਵਿੱਚ ਕਲਰ ਹੈ। ਸਾਰੇ ਅਲੱਗ-ਅਲੱਗ ਡਿਜ਼ਾਇਨ ਕਲਰ ਸਾਰੇ ਆ ਰਹੇ ਨੇਗੇ। ਤੁਸੀਂ ਜਿਹੜਾ ਵੀ ਪੀਸ ਦੇਖੋ ਭੈਣੇ, ਇਹ ਪੰਜ ਤੀਹ ਦਾ ਕਿੰਨਾ ਸੋਹਣਾ ਪਿਆਰਾ ਕਲਰ ਹੈ, ਕਿੰਨੇ ਸੋਹਣੇ ਫਲਾਵਰ ਨੇ। ਉੱਥੋਂ ਵੀ ਮੈਨੂੰ ਆਏਂ ਹੁੰਦਾ ਵੀ ਕੋਈ ਮੈਂ ਇਹੋ ਜਿਹਾ ਪੀਸ ਨਾ ਚੱਕਾਂ ਜੋ ਮੇਰੀਆਂ ਭੈਣਾਂ ਨੂੰ ਪਸੰਦ ਨਾ ਆਵੇ। ਆਪਣੀ ਮੰਮੀਆਂ ਲਈ, ਭੈਣਾਂ ਲਈ, ਭਾਬੀਆਂ ਲਈ, ਦਾਦੀਆਂ, ਨਾਨੀਆਂ, ਪੜਦਾਦੀਆਂ ਤੱਕ ਦੇ ਸਾਰੇ ਤਰ੍ਹਾਂ ਦੇ ਆਪਾਂ ਸੂਟ ਲੈ ਕੇ ਆਉਂਦੇ ਹਾਂ, ਤਾਂ ਕਿ ਸਾਰੇ ਮੇਰੀ ਵੀਡੀਓ ਨੂੰ ਇੰਨਾ ਪਿਆਰ ਸਤਿਕਾਰ ਦੇ ਰਹੇ ਨੇਗੇ। ਅਤੇ ਮੈਨੂੰ ਵੀ ਬਹੁਤ ਮਾਣ ਹੈ ਆਪਣੀਆਂ ਭੈਣਾਂ 'ਤੇ ਕਿ ਹਰ ਇੱਕ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਵੀਡੀਓ ਦੇਖਿਆ ਕਰੋ। ਆਪਾਂ ਸਭ ਲਈ ਔਫਰ ਵੀ ਲਾਵਾਂਗੇ, ਬਾਅਦ ਦੇ ਵਿੱਚ ਆਪਾਂ ਔਫਰ ਵੀ ਲਾਵਾਂਗੇ। ਅਤੇ ਜਿਹੜੇ ਭੈਣਾਂ ਦੂਜੇ ਸੂਟ ਪਾਉਂਦੇ ਹਾਂ, ਆਪਾਂ ਕੋਈ ਪਾਰਟੀ ਵੀਅਰ ਸੂਟ ਬਣਾਉਣੇ ਹੁੰਦੇ ਨੇ, ਉਹਨਾਂ ਦੀ ਵੀਡੀਓ ਵੀ ਪਾਇਆ ਕਰਾਂਗੇ। ਸਾਰੀਆਂ ਵੀਡੀਓ ਨੂੰ ਧਿਆਨ ਦੇ ਨਾਲ ਪਿਆਰ ਸਤਿਕਾਰ ਨਾਲ ਦੇਖਿਆ ਕਰੋ। ਦੇਖੋ ਭੈਣੇ, ਦੋ ਸੂਟਾਂ ਦਾ ਕੱਪੜਾ ਬਣ ਗਿਆ, ਇੱਕ ਆਹ ਆ ਗਿਆ। ਦੇਖੋ ਇਹ ਸਾਢੇ ਤਿੰਨ ਪੰਜਾਹ ਹੈਗਾ, ਬਹੁਤ ਸੋਹਣਾ ਪ੍ਰਿੰਟ ਹੈ, ਆਪਣੀ ਮੰਮੀਆਂ ਦੇ ਪਾਉਣ ਵਾਲਾ ਬਹੁਤ ਸੋਹਣਾ। ਇਹ ਤਿੰਨ ਪੰਜਾਹ ਹੈ। ਦੇਖੋ ਭੈਣੇ, ਇਹ ਸੱਤ ਮੀਟਰ ਕੱਪੜਾ ਹੋ ਗਿਆ।
ਇੱਕ ਆਹ ਤੀਸਰੀ ਵਾਰ ਅਸੀਂ ਲੈ ਕੇ ਆਏ ਆਂਗੇ। ਪਹਿਲੀ ਵੀਡੀਓ 'ਚ ਵੀ ਮੈਂ ਦਿਖਾਇਆ ਸੀ ਅਤੇ ਉਦੋਂ ਪਹਿਲੀ ਵੀਡੀਓ ਦੇ ਵਿੱਚ ਵੀ ਸੀਗਾ, ਉੱਥੇ ਭੈਣਾਂ ਨੂੰ ਮਿਲਿਆ ਨਹੀਂ ਸੀ ਇਹ ਸੂਟ, ਅਤੇ ਅਗਲੀ ਵੀਡੀਓ ਦੇ ਵਿੱਚ ਵੀ ਆਪਾਂ ਲੈ ਕੇ ਆਏ ਹਾਂ। ਇਹ ਵੀ ਆਪਾਂ ਨੂੰ ਪੀਸ ਮਿਲ ਗਏ। ਇਹ ਸੂਟ ਦੀ ਵੀ ਕਾਫੀ ਡਿਮਾਂਡ ਰਹੀ ਹੈ ਭੈਣਾਂ ਦੀ, ਕਾਫੀ ਪੀਸ ਇਹ ਸੇਲ ਹੋਏ ਨੇ ਆਪਣੇ ਕੋਲ। ਇਹ ਸਾਢੇ ਤਿੰਨ ਮੀਟਰ ਹੈ ਅਤੇ ਉਹ ਦੋ ਪਚਾਨਵੇਂ ਹੈ। ਇਹ ਵੀ ਛੇ ਮੀਟਰ ਕੱਪੜਾ ਹੈਗਾ। ਅਤੇ ਦੇਖੋ ਭੈਣੋ, ਇਹ ਦੋ ਸੱਤਰ ਹੈਗਾ। ਦੇਖੋ ਆਪਣੀਆਂ ਦਾਦੀਆਂ ਨਾਨੀਆਂ ਦੇ ਲਈ ਕਿੰਨਾ ਸੋਹਣਾ ਪ੍ਰਿੰਟ ਡਿਜ਼ਾਈਨ ਹੈਗਾ। ਦੇਖੋ, ਇਹ ਪੰਜ ਮੀਟਰ ਹੈ, ਪੰਜ ਮੀਟਰ ਦੀ ਕੱਟ ਰਹਿਣ ਵਾਲੀ ਹੈ ਅਤੇ ਸਾਰਿਆਂ ਦੇ ਉੱਪਰ ਬਹੁਤ ਸੋਹਣਾ ਡਿਜ਼ਾਇਨ। ਕੋਈ ਇਹਨਾਂ ਦੀ ਲਾਈਨਿੰਗ ਨਹੀਂ ਲੱਗੂਗੀ, ਕੋਈ ਇਹ ਸ਼ਰਿੰਕ ਨਹੀਂ ਹੋਣਗੇ, ਕੋਈ ਇਹਨਾਂ ਦਾ ਕਲਰ ਨਹੀਂ ਜਾਊਗਾ, ਕੋਈ ਕੰਪਲੇਨ ਨਹੀਂ ਆਈ। ਬਹੁਤ ਜ਼ਿਆਦਾ ਕੱਟ ਪੀਸ ਸੇਲ ਕਰ ਚੁੱਕੇ ਹਾਂ, ਕੋਈ ਕੰਪਲੇਨ ਨਹੀਂ ਆਈ। ਦੋ ਮੀਟਰ ਦੀ ਸ਼ਰਟ ਹੈ, ਇਹਦੇ ਨਾਲ ਤੁਸੀਂ ਪਲੇਨ ਬਾਟਮ ਵੀ ਲਾ ਸਕਦੇ ਹੋ ਅਤੇ ਪੂਰਾ ਆਲ ਓਵਰ ਸੂਟ ਵੀ ਬਣਾ ਸਕਦੇ ਹੋ।